ਹੈ ਨਾ? ਤੇ ਉਹਨੇ ਇੱਕ ਖੁਲਾਸਾ ਕੀਤਾ, ਉਹਦੀ ਨਾ ਵੀਡੀਓ ਪੁਰਾਣੀ ਆ ਜਿੱਦਾਂ, ਉਹਨੇ ਕਿਹਾ ਉਹਨੂੰ ਨਾ ਜਿਹੜੀਆਂ ਪ੍ਰੋਟੀਨ ਵਾਲੀਆਂ ਕੰਪਨੀਆਂ, ਜਿਨ੍ਹਾਂ ਦੇ ਬ੍ਰਾਂਡ ਐਂਬੈਸਡਰ ਸੀ ਜਿਹਦਾ ਉਹ ਪ੍ਰੋਟੀਨ ਵਾਲੀ ਕੰਪਨੀ ਦਾ, ਉਹਨੇ ਸੱਚ ਦੱਸਿਆ ਵੀ ਮੈਂ ਪ੍ਰੋਟੀਨ ਨਾਲ ਤਗੜਾ ਨਹੀਂ ਹੋਇਆ।
ਹਾਂਜੀ।
ਜਿਹੜੀਆਂ ਪ੍ਰੋਟੀਨ ਵਾਲੀਆਂ ਕੰਪਨੀਆਂ, ਜਦੋਂ ਮੈਂ ਜਾਂਦਾ ਹਾਂ ਨਾ ਕਿਤੇ ਵੀ, ਮੰਨ ਲਾ ਮੈਂ ਜਿਹੜੇ ਦੇਸ਼ 'ਚ ਵੀ ਚੱਲ ਜਾਣਾ, ਦੂਜੇ ਦੇਸ਼ 'ਚ ਮੇਰਾ ਟੂਰ ਹੁੰਦਾ ਸੀ ਜਾਂ ਕਿੱਦਾਂ ਵੀ, ਜਾਂ ਮੈਂ ਜਾਣਾ ਹੁੰਦਾ ਸੀ ਵੀ ਫਲਾਣੇ ਦੇਸ਼ 'ਚ ਜਾਣਾ ਜਿੱਦਾਂ ਆਪਾਂ ਹੈ ਨਾ, ਵੀ ਪ੍ਰੋਟੀਨ ਦਾ ਕਰਕੇ ਆਉਣਾ, ਆਪਾਂ ਪ੍ਰਚਾਰ ਕਰਕੇ ਆਉਣਾ ਆ। ਉਹਨੇ ਕਿਹਾ ਵੀ ਮੈਨੂੰ ਪ੍ਰੋਟੀਨ, ਮੈਂ ਉੱਥੇ ਜਾ ਕੇ ਕੰਪਨੀਆਂ ਪਹਿਲਾਂ ਮੈਨੂੰ ਸਾਦਾ ਭੋਜਨ ਦਿੰਦੀਆਂ ਨੇ, ਜਿਹੜਾ ਨੈਚੁਰਲੀ ਭੋਜਨ, ਜਿੱਦਾਂ ਮੀਟ ਹੋਇਆ, ਆਂਡੇ ਹੋ ਗਏ ਜਾਂ ਉਬਲਿਆ ਮੀਟ ਹੋਇਆ ਜਾਂ ਫੂਡ, ਜਿੱਦਾਂ ਆਪਾਂ ਰੋਟੀ ਖਾਂਦੇ ਹਾਂ, ਆਂਡੇ, ਜਿੱਦਾਂ ਜਿੰਨੀਆਂ ਚੀਜ਼ਾਂ ਇਹ ਨੈਚੁਰਲੀ ਤੌਰ 'ਤੇ ਉਹਨਾਂ ਜਾਂਦਿਆਂ ਨੂੰ ਮੇਰੇ ਪ੍ਰੋਵਾਈਡ ਕੀਤੀਆਂ ਨੇ ਵੀ ਸਾਡਾ ਬੰਦਾ ਇੱਕ ਮਿੰਟ ਭੁੱਖਾ ਨਹੀਂ ਰਹਿਣਾ ਚਾਹੀਦਾ। ਜੇ ਭੁੱਖਾ ਰਹਿ ਗਿਆ, ਇਹਦਾ ਸਰੀਰ ਡਾਊਨ ਹੋ ਜਾਣਾ ਤੇ ਸਾਡੀ ਕੰਪਨੀ ਨੂੰ ਮਤਲਬ ਲੋਕਾਂ ਨੇ ਕਹਿਣਾ ਵੀ ਪ੍ਰੋਟੀਨ ਮਾੜੀ ਹੈ। ਉਹ ਬੰਦੇ ਨੇ ਖੁਲਾਸਾ ਕੀਤਾ ਵੀ ਮੈਂ ਪ੍ਰੋਟੀਨ ਨਾਲ ਨਹੀਂ ਤਗੜਾ ਹੋਇਆ, ਮੈਂ ਨੈਚੁਰਲੀ ਫੂਡ ਨਾਲ ਤਗੜਾ ਹੋਇਆ। ਠੀਕ ਹੈ, ਤੇ ਆਪਾਂ ਇੱਥੇ ਲੋਕ ਆਖ ਦਿੰਦੇ ਆ, ਹੁਣ ਕਈਆਂ ਬੰਦਿਆਂ ਨੇ ਸਵਾਲ ਕਰਨਾ ਵੀ ਪ੍ਰੋਟੀਨ ਨੂੰ ਮਾੜਾ ਕਹੀਏ। ਮੈਂ ਪ੍ਰੋਟੀਨ ਨੂੰ ਮਾੜਾ ਨਹੀਂ ਕਹਿਣ ਡਿਆ, ਮੈਂ ਕਹਿਣ ਡਿਆ ਵੀ ਨੈਚੁਰਲੀ ਫੂਡ 'ਚ ਵੀ ਬੜੀ ਜਾਨ ਆ। ਤੇ ਉਹ ਬੰਦੇ ਦਾ ਵਿਊ ਦੇਣ ਡਿਆ, ਹੈ ਨਾ, ਜਿਹੜੀ ਸਿੱਧੀ ਗੱਲ ਤੁਹਾਨੂੰ ਦੱਸਾਂ ਮੈਂ, ਉਹ ਬੰਦੇ ਨੇ ਆਪ ਖੁਲਾਸਾ ਕੀਤਾ। ਤੇ ਬਾਕੀ ਜਿਹੜੇ ਸਟੀਰੋਇਡ ਵਾਲੇ, ਉਹਨਾਂ ਦੇ ਕਹਿਣਾ ਹੀ ਕਹਿਣਾ ਕਿ ਸਟੀਰੋਇਡ ਖਾਓ ਤੇ ਤਗੜੇ ਹੋ, ਪਰ ਉਹ ਬੰਦੇ ਵੱਲ ਵੇਖ ਲਓ ਵੀ ਉਹ ਬੰਦਾ ਵੀ ਤਾਂ ਉੱਦਾਂ ਹੋਇਆ ਨਾ ਤਗੜਾ। ਤੁਹਾਡੀ ਘਰ ਦੀ ਰੋਟੀ ਪਾਣੀ ਜਿੰਨੀ ਜਾਨ ਆ ਤੁਹਾਡੇ, ਆਂਡੇ ਖਾਓ, ਮੀਟ ਖਾਓ, ਹੈ ਨਾ, ਉਹਦੇ ਵਿੱਚ। ਪਰ ਉਹਦੇ ਵਾਸਤੇ ਤੁਹਾਨੂੰ ਕੀ ਕਰਨਾ ਪੈਣਾ? ਮਿਹਨਤ ਆਪ ਖੁਦ ਕਰਨੀ ਪੈਣੀ। ਤੁਸੀਂ ਹੁਣ ਕਹਿੰਦੇ ਜੇ ਵੀ ਅਸੀਂ ਉੱਠੀਏ 12 ਵਜੇ ਤੇ ਮਾਤਾ ਹੁਣੀ ਲਿਆ ਕੇ ਰੋਟੀਆਂ ਫੜਾ ਦਿੰਦੇ, ਅਸੀਂ ਖਾ ਲਈਏ, ਰੋਟੀਆਂ ਖਾਈ ਜਾਈਏ, ਗਰਾਊਂਡ 'ਚ ਆ ਜਾਈਏ, ਇੱਥੋਂ ਮਾਤਾ ਨੇ ਪਕਾਈਆਂ ਰੋਟੀਆਂ ਤੇ ਬਸ ਖਾਈ ਜਾਈਏ, ਹੈ ਨਾ। ਤੇ ਉਹ ਉੱਦਾਂ ਨਹੀਂ ਤਗੜੇ ਹੋ ਜਾਣਾ। ਉਹ ਬੰਦੇ ਨੇ ਇੱਕ ਗੱਲ ਹੋਰ ਆਖੀ, ਉਹਨੇ ਆਖਿਆ ਵੀ ਜੇ ਮੈਂ 4 ਘੰਟੇ ਜਿੰਮ ਨੂੰ ਦਿੰਦਾ ਨਾ, 6 ਘੰਟੇ ਮੈਂ ਰਸੋਈ ਆਪਣੀ ਨੂੰ ਦਿੰਦਾ, ਆਪ ਭੋਜਨ ਬਣਾਉਣਾ ਤੇ ਆਪ ਖਾਂਦਾ, ਠੀਕ ਆ, ਉਹਦੇ ਵਿੱਚ ਉਹਦਾ ਮੀਟ, ਆਂਡੇ ਸਭ ਕੁਝ ਆਪ ਤਿਆਰ ਕਰਦਾ। ਹੁਣ ਸਾਡੇ ਇੱਥੇ ਬੰਦੇ ਇੱਦਾਂ ਦੇ ਆ ਜਿਹੜੇ ਉੱਠ ਕੇ ਮੇਰੇ ਹਿਸਾਬ ਨਾਲ ਆਪਣੇ ਕਿਤੇ ਬਾਈ ਚਾਂਸ ਕੋਈ ਕਹਿੰਦਾ ਨਾ ਆਪਣੀ ਰੋਟੀ ਗਰਮ ਕਰਕੇ ਖਾ ਲਾ, ਉਹਨਾਂ ਆਖਣਾ ਨਾ ਨਾ, ਜੇ ਤੇ ਰੋਟੀ ਲਿਆਓ ਠੀਕ ਹੈ, ਨਹੀਂ ਤੇ ਆਹ ਲੰਮੇ ਪਿਆ ਜੀ। ਜਿੰਨਾ ਚਿਰ ਤੁਸੀਂ ਆਪਣੀ ਮਿਹਨਤ ਦੇ ਨਾਲ ਆਪਣੀ ਖੁਰਾਕ ਨਹੀਂ ਆਪ ਬਣਾਉਂਦੇ, ਆਪਣਾ ਤੜਕਾ ਨਹੀਂ ਆਪ ਲਾਉਂਦੇ, ਜਾਂ ਆਪ ਮੀਟ ਬਣਾ ਕੇ ਨਹੀਂ ਖਾਂਦੇ, ਆਪ ਆਂਡੇ ਨਹੀਂ ਖਾਂਦੇ ਉਬਾਲ ਕੇ, ਕਿਸੇ ਨੇ ਤੁਹਾਨੂੰ ਨਹੀਂ ਤਗੜਿਆ ਕਰਨਾ। ਉਹ ਬੰਦੇ ਨੇ ਕਿਹਾ ਵੀ ਮੈਂ ਉਹਨਾਂ ਖਾਣੇ ਨਾਲ ਤਗੜਾ, ਉਹਨਾਂ ਮੈਂ ਮਤਲਬ ਪ੍ਰੋਟੀਨ ਨਾਲ ਤਗੜਾ ਨਹੀਂ ਹੋਇਆ, ਉਹਨਾਂ ਮੈਂ ਮਿਹਨਤ ਨਾਲ ਤਗੜਾ ਨਹੀਂ ਹੋਇਆ, ਜਿੰਨਾ ਮੈਂ ਆਪਣੀ ਰਸੋਈ ਆਪ, ਜਿੰਨਾ ਰਸੋਈ 'ਚ ਜਾ ਕੇ ਆਪ ਖਾਣਾ ਤਿਆਰ ਕਰਕੇ ਆਪ ਤਗੜਾ ਹੋਇਆ, ਕਿਸੇ ਦੇ ਸਿਰ 'ਤੇ ਨਹੀਂ ਰਿਹਾ। ਤੇ ਤੁਸੀਂ ਇੱਥੇ ਮਾਤਾ ਨੂੰ ਕਹਿੰਦੇ ਲਿਆ ਦੇ ਰੋਟੀ, ਨਹੀਂ ਤੇ ਅਸੀਂ ਚੱਲੇ ਜੀ। ਕਦੀ ਵੀ ਭੁੱਖੇ ਨਾ ਰਹੋ, ਆਪਣੀ ਮਿਹਨਤ ਕਰਕੇ ਆਪਣੀ ਰੋਟੀ ਖਾਓ, ਨਾਲੇ ਆਪਣਾ ਖਾਣਾ ਆਪ ਖੁਦ ਨਾਲ ਤਿਆਰ ਕਰਾਓ, ਤੜਕਾ ਆਪ ਲਾਓ ਆਪਣੀ ਸਬਜ਼ੀ ਨੂੰ, ਠੀਕ ਹੈ, ਘਿਓ ਵਿੱਚ ਵੱਖਰਾ ਪਾਓ, ਤੜਕਾ ਆਪ ਲਾਓ, ਨਾਲ ਆਂਡੇ ਉਬਾਲੋ ਆਪਣੇ, ਨਹੀਂ ਕੋਈ ਤਿਆਰ ਕਰਦਾ ਮੀਟ ਆਪ ਬਣਾਓ ਆਪਣਾ, ਠੀਕ ਹੈ। ਜੇ ਤੇ ਇਸ ਚੀਜ਼ ਨੂੰ ਫੋਲੋ ਕਰੋਗੇ, ਪਲੇਅਰ ਉਹ ਬਣਦਾ ਜਿਹੜਾ ਡਿਸਪਲਿਨ ਫੋਲੋ ਕਰੂਗਾ, ਜਿਹੜਾ ਰੂਲ ਰੈਗੂਲੇਸ਼ਨ ਦੇ ਵਿੱਚ ਜਾਊਗਾ। ਜਿਹੜੇ ਪਲੇਅਰ ਦਾ ਡਿਸਪਲਿਨ ਨਹੀਂ ਨਾ ਹੈਗਾ, ਉਹ ਬੰਦਾ ਪਲੇਅਰ ਨਹੀਂ ਬਣ ਸਕਦਾ। ਜਿਹਨੇ ਆਪਣਾ ਕੋਈ ਟਾਈਮ ਟੇਬਲ ਨਾ ਬਣਾਇਆ ਖਾਣ ਦਾ, ਮਿਹਨਤ ਕਰਨ ਦਾ, ਉਹ ਬੰਦਾ ਪਲੇਅਰ ਨਹੀਂ ਕਦੀ ਬਣ ਸਕਦਾ। ਠੀਕ ਹੈ ਕਿ ਨਹੀਂ? ਹੁਣ ਤੁਸੀਂ ਆਪੇ ਦੱਸ ਦਿਓ ਵੀ ਤੁਸੀਂ ਕਿੰਨੇ ਕੁ ਡਿਸਪਲਿਨ ਕਰਦੇ ਪਾਲਦੇ, ਹੈ ਨਾ, ਪਾਲਣਾ ਕਰਦੇ ਡਿਸਪਲਿਨ ਦੀ। ਕਿੰਨੇ ਕੁ ਬੰਦੇ ਜਿਹੜੇ ਆਪ ਰੋਟੀ ਤਿਆਰ ਕਰ ਜਾਂ ਆਪਣੀ ਸਬਜ਼ੀ ਆਪਣੀ ਵੱਖਰਾ ਤੜਕਾ ਲਾਉਂਦੇ ਜੇ ਤੇ ਜਾਂ ਆਪ ਮੀਟ ਬਣਾ ਕੇ ਖਾ ਲੈਂਦੇ ਜੇ? ਘਰਦਿਆਂ ਸਿਰ ਤੇ ਹੀ ਨਾ ਸਾਰੇ।
ਸਾਰੇ ਘਰ ਦੇ।
ਦੱਸੋ ਵੀ ਜੇ ਕੋਈ ਇੱਕ ਵੀ ਬੰਦਾ ਕਰਦਾ ਤੇ। ਤੇ ਜਿਹੜਾ ਬੰਦਾ ਵੀ ਮਤਲਬ ਡਿਸਪਲਿਨ ਦੇ ਵਿੱਚ ਰਹਿ ਗਿਆ, ਆਪਣਾ ਖਾਣਾ ਪੀਣਾ ਪੂਰਾ ਟਾਈਮ ਨਾਲ, ਤੇ ਜਿਹੜਾ ਮੰਨ ਲਓ, ਹੈ ਨਾ, ਕਰੂਗਾ, ਮਿਹਨਤ ਕਰੂਗਾ, ਉਹਨੇ ਤਗੜਾ ਹੋਣਾ ਹੀ ਹੋਣਾ।
ਹੁਣ ਵੱਡੇ ਪਲੇਅਰ ਇੱਦਾਂ ਹੀ ਕਰਦੇ ਆ, ਉਹ ਆਪਣੀ ਡਾਈਟ ਦਾ ਖਿਆਲ ਰੱਖਦੇ ਆ, ਆਪਣੇ ਖਾਣ ਪੀਣ ਦਾ ਖਿਆਲ ਰੱਖਦੇ ਆ, ਆਪਣਾ ਮਿਹਨਤ ਦਾ ਖਿਆਲ ਰੱਖਦੇ, ਤਾਂ ਆਪੇ ਤਗੜੇ ਆ। ਤਗੜੇ ਤਾਂ ਹੀ ਹੁੰਦੇ ਆ। ਹੁਣ ਬੰਦੇ ਇੱਕੋ ਜਿਹੇ ਹੀ ਆ, ਫਰਕ ਕੀ ਆ ਭਲਵਾਨ ਦਾ ਤੇ ਆਮ ਬੰਦੇ ਦਾ? ਕੀ ਫਰਕ ਆ ਭਲਵਾਨ ਦਾ ਤੇ ਆਮ ਬੰਦੇ ਦਾ? ਫਰਕ ਇਹੋ ਹੀ ਆ ਵੀ ਇਹਦੀ ਡਾਈਟ ਕੰਟਰੋਲ, ਲਿਮਟਿਡ ਖੁਰਾਕ, ਕਿਹੜੀ ਖੁਰਾਕ ਖਾਣੀ ਆ, ਫਾਇਦੇ ਵਾਲੀ ਚੀਜ਼ ਖਾਣੀ ਆ, ਇਸ ਟਾਈਮ ਨਾਲ ਆਹ ਖਾਣੀ ਆ, ਟਾਈਮ ਨਾਲ ਮਿਹਨਤ ਕਰਨੀ ਆ। ਆਮ ਬੰਦਾ ਕਰਦਾ ਕੀ ਆ? ਜੇ ਕੰਮ ਕਰਨ ਡਿਆ, ਰੋਟੀ ਮਿਲ ਗਈ ਠੀਕ ਹੈ, ਨਹੀਂ ਤੇ ਨਾ ਸਹੀ, ਹਨਾ। ਜੇ 12 ਵਜੇ ਮਿਲ ਗਈ ਤਾਂ ਵੀ ਕੋਈ ਗੱਲ ਨਹੀਂ, 2 ਵਜੇ ਮਿਲ ਗਈ ਤਾਂ ਵੀ ਕੋਈ ਗੱਲ ਨਹੀਂ। ਉਹਨੇ ਫਿਰ ਓਨੇ ਕੁ ਜੋਗਾ ਰਹਿਣਾ। ਉਹ ਬੰਦਾ ਤਗੜਾ ਕਿਉਂ ਨਹੀਂ ਹੁੰਦਾ? ਤਗੜਾ ਉਹਨੇ ਹੀ ਹੋਣਾ ਜਿਹਨੇ ਖੁਰਾਕ ਖਾ ਲਈ ਟਾਈਮ ਨਾਲ, ਜਿਹਨੇ ਆਪਣੀ ਮਿਹਨਤ ਕਰ ਲਈ ਟਾਈਮ ਨਾਲ, ਠੀਕ ਹੈ। ਤੇ ਜਿੰਨਾ ਚਿਰ ਤੁਸੀਂ ਆਪਣੀ ਖੁਰਾਕ ਦੇ ਪੱਕੇ ਨਹੀਂ ਹੁੰਦੇ, ਆਪਣੀ ਮਿਹਨਤ ਦੇ ਪੱਕੇ ਨਹੀਂ ਹੁੰਦੇ, ਓਨਾ ਚਿਰ ਤਗੜੇ ਨਹੀਂ ਹੋ ਸਕਦੇ, ਠੀਕ ਹੈ।